ਸਤਿ ਸ੍ਰੀ ਅਕਾਲ ਜੀ। ਇਹ ਉਸ ਸਮੇਂ ਦੀ ਵਾਰਤਾ ਜੀ, ਜਦੋਂ ਸ਼ਹੀਦ ਏ ਆਜ਼ਮ ਸਰਦਾਰ ਭਗਤ ਸਿੰਘ ਨੂੰ 14 ਨੰਬਰ ਕੋਠੜੀ ਚੋਂ ਕੱਢ ਕੇ ਫਾਂਸੀ ਦੇ ਤਖਤੇ ਵੱਲ ਲਿਜਾਇਆ ਜਾ ਰਿਹਾ। ਇਸ ਨੂੰ ਕਲਮਬੰਦ ਕੀਤਾ ਸਾਡੇ ਬਹੁਤ ਹੀ ਸਤਿਕਾਰਯੋਗ ਗੀਤਕਾਰ ਦੇਵ ਥਰੀਕਿਆਂ ਵਾਲੇ ਨੇ ਔਰ ਇਸ ਦੀ ਰਿਕਾਰਡਿੰਗ ਕਰਾਈ ਸੀ ਸਾਡੇ ਮਰਹੂਮ ਗਾਇਕ ਸੁਰਿੰਦਰ ਛਿੰਦਾ ਜੀ ਹੋਣਾਂ ਨੇ। ਤੇ ਆਪ ਸਰਵਣ ਕਰੋ ਜੀ। 14 ਨੰਬਰੀ ਕੋਠੜੀ ਚੋਂ ਪਾਪੀ ਗੋਰੇ, ਲਾ ਹਥਕੜੀਆਂ ਪੁੱਠੀਆਂ ਫਾਂਸੀ ਵੱਲ ਤੋਰੇ। ਲਿਖ ਗਿਆ ਮੌਤ ਵਾਰੰਟ ਸੀ ਜੱਜ ਦਾਸ ਵੈਰਾਗੀ। ਭਗਤ ਸਿੰਘ ਸਰਦਾਰ ਗੋਰਿਆਂ ਦੇ ਤਾ ਫਾਂਸੀ। ਭਗਤ ਸਿੰਘ ਸਰਦਾਰ ਪਾਪੀਆਂ ਦੇ ਤਾ ਫਾਂਸੀ। ਗੂੰਜੇ ਜੇਲ੍ਹ ਲਾਹੌਰ ਦੀ ਸੂਰਾ ਜਦ ਲਾਵੇ ਨਾਅਰੇ, ਰੱਸਾ ਚੁੰਮ ਕੇ ਸੂਰਮਾ ਗਲ ਦੇ ਵਿੱਚ ਪਾਵੇ। ਮੱਥੇ ਲਾਲੀ ਟਹਿਕਦੀ, ਬੁੱਲ੍ਹਾਂ ਤੇ ਹਾਸੀ। ਭਗਤ ਸਿੰਘ ਸਰਦਾਰ ਗੋਰਿਆਂ ਦੇ ਤਾ ਫਾਂਸੀ। ਭਗਤ ਸਿੰਘ ਸਰਦਾਰ ਪਾਪੀਆਂ ਦੇ ਤਾ ਫਾਂਸੀ। ਕੜ ਕੜ ਕਰਕੇ ਟੁੱਟ ਗਈ ਜੋਧੇ ਦੀ ਘੰਡੀ, ਪਲ ਦੇ ਅੰਦਰ ਹੋ ਗਈ ਉਹਦੀ ਲਾਸ਼ ਵੀ ਠੰਡੀ। ਭੌਰ ਉਡਾਰੀ ਮਾਰ ਕੇ ਹੋ ਗਿਆ ਖੁਲਾਸੀ। ਭਗਤ ਸਿੰਘ ਸਰਦਾਰ ਗੋਰਿਆਂ ਦੇ ਤਾ ਫਾਂਸੀ। ਭਗਤ ਸਿੰਘ ਸਰਦਾਰ ਪਾਪੀਆਂ ਦੇ ਤਾ ਫਾਂਸੀ। ਫਾਂਸੀ ਦੇ ਅੰਗਰੇਜ਼ ਨੇ ਕੀ ਖੱਟ ਲਈ ਖੱਟੀ, ਆਪੇ ਆਪਣੇ ਰਾਜ ਦੀ ਜੜ੍ਹ ਆਪੇ ਹੀ ਪੱਟੀ। ਮਰੂ ਥਰੀਕੇ ਵਾਲਿਆ ਮਲਕਾਂ ਦੀ ਮਾਂਜੀ। ਭਗਤ ਸਿੰਘ ਸਰਦਾਰ ਗੋਰਿਆਂ ਦੇ ਤਾ ਫਾਂਸੀ। ਭਗਤ ਸਿੰਘ ਸਰਦਾਰ ਪਾਪੀਆਂ ਦੇ ਤਾ ਫਾਂਸੀ।
ਭਗਤ ਸਿੰਘ ਸਰਦਾਰ ਗੋਰਿਆਂ ਦੇ ਤਾ ਫਾਂਸੀ। ਜੇ ਵੀਡੀਓ ਚੰਗੀ ਲੱਗੀ ਜੀ, ਚੈਨਲ ਰੂਹ-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।